ਇਹਨੇ ਮੇਰੇ ਬੇਟੇ ਦਾ ਅਧਾਰ ਕਾਰਡ ਜਾਅਲੀ ਬਣਾ ਕੇ ਕਿਸੇ ਨੇ, ਪਿੰਡ ਦੇ ਬੰਦੇ ਨੇ, ਤੇ ਜਾਅਲੀ ਆਧਾਰ ਦਾ ਜ਼ਮਾਨਤ ਦੇਤੀ ਹੈ ਜੀ ਪੈਰੋਲ ਦੀ। ਡੀਸੀ ਸਾਹਿਬ ਦੇ ਦਫ਼ਤਰ ਦੇ ਵਿੱਚ ਦੇ ਦਿੱਤੀਆਂ ਦੋ ਜ਼ਮਾਨਤਾਂ ਜੀ। ਹਾਂਜੀ, ਅਸੀਂ ਤਾਂ ਜਦੋਂ ਜਮ੍ਹਾਂਬੰਦੀ ਕਢਾਈ ਕਿਸੇ ਕੰਮ ਕਾਰਨ ਵਾਸਤੇ ਤੇ ਉਦੋਂ ਪਤਾ ਲੱਗਿਆ ਵੀ ਇਸ ਬੰਦੇ ਨੇ ਆਪਣੀ ਜ਼ਮੀਨ ਦੀ ਜਮ੍ਹਾਂਬੰਦੀ ਕਢਾ ਕੇ ਤੇ ਜ਼ਮਾਨਤ ਦੇ ਦਿੱਤੀ ਹੈ ਜੀ। ਇਸ ਦੇ ਵਿੱਚ ਦੋਸ਼ੀ, ਮੁੱਖ ਦੋਸ਼ੀ ਨੰਬਰਦਾਰ ਨੂੰ ਸਾਰਾ ਕੁਝ ਪਤਾ ਸੀਗਾ ਜੀ। ਨੰਬਰਦਾਰ ਨੇ ਨਾਲ ਰਲ ਮਿਲ ਕੇ ਇਹ ਕੰਮ ਕੀਤਾ ਜੀ।
ਤੁਹਾਡੇ ਬੇਟੇ ਦੀ ਉਮਰ ਕਿੰਨੀ ਹੈ?
ਆਪਣਾ ਬੇਟਾ ਤਾਂ 18 ਸਾਲ ਦਾ ਵੀ ਨਹੀਂ ਹੋਇਆ ਜੀ, 17 ਸਾਲ ਦਾ ਹੀ ਹੈ ਜੀ, ਨਾਬਾਲਗ ਹੈ ਜੀ। ਹਾਂਜੀ।
ਤੇ ਦੂਸਰੇ ਬੰਦਾ ਕੌਣ ਹੈ ਬੰਦਾ ਜਿਹਦੇ ਨਾਂ ਤੇ ਬਣਾਏ ਕਾਰਡ ਫਿਰ ਇਹ?
ਉਹਦਾ ਨਾਮ ਵੀ ਅਰਸ਼ਦੀਪ ਸਿੰਘ ਹੀ ਹੈ ਜੀ। ਉਹਦੇ ਪਿਓ ਦਾ ਨਾਮ ਹੈਗਾ ਜੀ ਸੁਰਜੀਤ ਸਿੰਘ ਜੀ, ਤੇ ਉਹਨੇ ਇਹ ਅਧਾਰ ਕਾਰਡ ਬਣਾਇਆ ਜੀ ਜਾਅਲੀ ਰਲ ਕੇ ਜੀ। ਉਹ
ਇਸ ਸੰਬੰਧ 'ਚ ਤੁਸੀਂ ਕੋਈ ਦਰਖਾਸਤ ਦਿੱਤੀ ਸੀ?
ਅਸੀਂ ਡੀਸੀ ਸਾਹਿਬ ਤੇ ਦਰਖਾਸਤ ਦਿੱਤੀ ਸੀ ਜੀ। ਉਹਦੇ ਵਿੱਚ ਕੋਈ ਹਜੇ ਤੱਕ ਸੁਣਵਾਈ ਨਹੀਂ ਹੋਈ ਜੀ।
ਨਹੀਂ, ਪਰਚਾ ਵੀ ਦਰਜ ਹੋਇਆ ਤੁਹਾਡੇ ਕੋਲ?
ਪਰਚਾ ਦਰਜ ਹੋਇਆ ਜੀ ਪੰਜ ਜਣਿਆਂ ਤੇ, ਪਰ ਤਿੰਨਾਂ ਨੂੰ ਗ੍ਰਿਫਤਾਰ ਕੀਤਾ ਜੀ। ਜਿਹੜਾ ਮੁੱਖ ਦੋਸ਼ੀ ਹੈ ਨੰਬਰਦਾਰ ਤੇ ਜਿਹੜਾ ਗਵਾਹ ਜੀ, ਉਹਨਾਂ ਨੂੰ ਨਹੀਂ ਹਜੇ ਗ੍ਰਿਫਤਾਰ ਕੀਤਾ ਜੀ।
ਕਿੰਨਾ ਕੁ ਟਾਈਮ ਹੋ ਗਿਆ?
ਇਹ 26 ਤਰੀਕ ਦੀ ਗੱਲ ਹੈ ਜੀ, ਪਿਛਲੇ ਮਹੀਨੇ ਦੀ ਜੀ।
ਹਾਲੇ ਤੱਕ ਬੰਦੇ ਤੇ ਹੁਣ ਇੱਕ ਕੋਈ ਹੋਰ ਵੀ ਜ਼ਮਾਨਤ ਨਿਕਲੀ?
ਹਜੇ ਤੱਕ ਬੰਦੇ ਗ੍ਰਿਫਤਾਰ ਨਹੀਂ ਹੋਏ। ਇੱਕ ਹੋਰ ਜ਼ਮਾਨਤ ਨਿਕਲੀ ਜੀ। ਹਾਂਜੀ, ਅਸੀਂ ਜਦੋਂ ਜਮਾਬੰਦੀ ਕਰਾਈ ਇੱਕ ਜ਼ਮਾਨਤ ਹੋਰ ਨਿਕਲੀ ਹੈ ਜੀ।
ਉਹ ਕੋਈ ਹੋਰ ਨੰਬਰਾਂ ਦੀ ਹੈ?
ਹਾਂਜੀ, ਉਹ ਹੋਰ ਨੰਬਰ ਦੇ।
ਉਹ ਹੋਰ ਨੰਬਰਾਂ?
ਹਾਂਜੀ, ਇਹਨਾਂ ਬੰਦੇ ਨੇ ਕਰਾਈ ਹੈ ਜੀ, ਅਰਸ਼ਦੀਪ ਸਿੰਘ ਨੇ ਤੇ ਇਹ ਨੰਬਰਦਾਰ ਨੇ ਜੀ, ਦਲਜੀਤ ਸਿੰਘ ਨੰਬਰਦਾਰ ਹੈ ਜੀ। ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਜੀ ਸਾਨੂੰ ਇਨਸਾਫ ਦਿੱਤਾ ਜਾਵੇ, ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਹੋਵੇ ਜੀ ਤੇ ਸਾਡੀ ਜਮ੍ਹਾਂਬੰਦੀ ਉੱਤੋਂ ਖਾਰਜ ਕੀਤੀ ਜਾਵੇ ਜੀ, ਜ਼ਮਾਨਤ ਖਾਰਜ ਕੀਤੀ ਜਾਵੇ ਜੀ।
ਇਹ ਪਿੰਡ ਟਹਿਣੇ ਜਿਹੜਾ 222 ਨੰਬਰ ਮੁਕੱਦਮਾ ਸਾਡੇ ਸਿਟੀ ਫਰੀਦਕੋਟ ਵਿਖੇ ਦਰਜ ਕਰ ਲਿਆ ਸੀ 420 ਦੇ ਅੰਡਰ ਸੈਕਸ਼ਨ 420 ਚ। ਉਹਦੇ ਵਿੱਚ ਜਿਹੜੇ ਚਾਰ ਦੋਸ਼ੀਆਂ ਦਾ ਇਹਦੇ ਵਿੱਚ ਆਏ ਸੀ ਵੀ ਜਿਨ੍ਹਾਂ ਨੇ ਗਲਤ ਡਾਕੂਮੈਂਟਸ ਤਿਆਰ ਕਰਕੇ, ਅਧਾਰ ਕਾਰਡ ਤਿਆਰ ਕਰਕੇ ਜਿਹੜੀ ਬੇਲ ਕਰਵਾਈ ਸੀ। ਉਸ ਦੇ ਵਿੱਚ ਅਸੀਂ ਹੁਣ ਤਿੰਨ ਦੋਸ਼ੀਆਂ ਨੂੰ ਜਿਹੜੇ ਇਹਦੇ ਵਿੱਚ ਅਰੈਸਟ ਪਾ ਚੁੱਕੇ ਹਾਂ। ਜਿਹੜਾ ਦੋਸ਼ੀ ਇੱਕ ਰਹਿ ਗਿਆ ਉਹਨੂੰ ਜਲਦੀ ਅਸੀਂ ਅਰੈਸਟ ਕਰ ਲਾਂਗੇ ਤੇ ਜਿਹੜਾ ਨਾ ਬਣਦਾ ਇਨਸਾਫ ਦਵਾਵਾਂਗੇ। ਇਸ ਵਿੱਚ ਕੋਈ ਪੁਲਿਸ ਵੱਲੋਂ ਜਿਹੜੀ ਪ੍ਰੋਪਰ ਕਾਰਵਾਈ ਕੀਤੀ ਜਾਵੇਗੀ।
ਜਿਹੜੀ ਇੱਕ ਹੋਰ ਪੈਰੋਲ ਦਾ ਪਤਾ ਲੱਗਿਆ ਜੀ ਗੁਰਬਾਈ ਦਾ, ਉਹਦੇ ਤੇ ਕੀ ਕਰ ਰਹੇ ਹੋ?
ਹਾਂ, ਇਹੋ ਜਿਹੀ ਅਜੇ ਤੱਕ ਸਾਡੇ ਕੋਲ ਕੋਈ ਇਹੋ ਜਿਹੀ ਦਰਖਾਸਤ ਨਹੀਂ ਆਈ ਤੇ ਕੋਈ ਉਸ ਨਾਲ ਰਿਲੇਟਡ ਹੋਏਗੀ, ਉਹ ਵੀ ਅਸੀਂ ਉਹਨੂੰ ਵਿੱਚ ਬਿਲਕੁਲ ਧਿਆਨ ਚ ਲਿਆਵਾਂਗੇ।
ਆਪਣੇ ਨੇ ਮੇਰੇ ਬੇਟੇ ਦਾ ਅਧਾਰ ਕਾਰਡ ਜਾਅਲੀ ਬਣਾ ਕੇ ਕਿਸੇ ਨੇ, ਪਿੰਡ ਦੇ ਬੰਦੇ ਨੇ, ਤੇ ਜਾਅਲੀ ਆਧਾਰ ਦਾ ਜ਼ਮਾਨਤ ਦੇਤੀ ਹੈ ਜੀ ਪੈਰੋਲ ਦੀ। ਡੀਸੀ ਸਾਹਿਬ ਦੇ ਦਫ਼ਤਰ ਦੇ ਵਿੱਚ ਦੇ ਦਿੱਤੀਆਂ ਦੋ ਜ਼ਮਾਨਤਾਂ ਜੀ। ਹਾਂਜੀ, ਅਸੀਂ ਤਾਂ ਜਦੋਂ ਜਮ੍ਹਾਂਬੰਦੀ ਕਢਾਈ ਕਿਸੇ ਕੰਮ ਕਾਰਨ ਵਾਸਤੇ ਤੇ ਉਦੋਂ ਪਤਾ ਲੱਗਿਆ ਵੀ ਇਸ ਬੰਦੇ ਨੇ ਆਪਣੀ ਜ਼ਮੀਨ ਦੀ ਜਮ੍ਹਾਂਬੰਦੀ ਕਢਾ ਕੇ ਤੇ ਜ਼ਮਾਨਤ ਦੇ ਦਿੱਤੀ ਹੈ ਜੀ। ਇਸ ਦੇ ਵਿੱਚ ਦੋਸ਼ੀ, ਮੁੱਖ ਦੋਸ਼ੀ ਨੰਬਰਦਾਰ ਨੂੰ ਸਾਰਾ ਕੁਝ ਪਤਾ ਸੀਗਾ ਜੀ। ਨੰਬਰਦਾਰ ਨੇ ਨਾਲ ਰਲ ਮਿਲ ਕੇ ਇਹ ਕੰਮ ਕੀਤਾ ਜੀ।
ਤੁਹਾਡੇ ਬੇਟੇ ਦੀ ਉਮਰ ਕਿੰਨੀ ਹੈ?
ਆਪਣਾ ਬੇਟਾ ਤਾਂ 18 ਸਾਲ ਦਾ ਵੀ ਨਹੀਂ ਹੋਇਆ ਜੀ, 17 ਸਾਲ ਦਾ ਹੀ ਹੈ ਜੀ, ਨਾਬਾਲਗ ਹੈ ਜੀ। ਹਾਂਜੀ।
ਤੇ ਦੂਸਰੇ ਬੰਦਾ ਕੌਣ ਹੈ ਬੰਦਾ ਜਿਹਦੇ ਨਾਂ ਤੇ ਬਣਾਏ ਕਾਰਡ ਫਿਰ ਇਹ?
ਉਹਦਾ ਨਾਮ ਵੀ ਅਰਸ਼ਦੀਪ ਸਿੰਘ ਹੀ ਹੈ ਜੀ। ਉਹਦੇ ਪਿਓ ਦਾ ਨਾਮ ਹੈਗਾ ਜੀ ਸੁਰਜੀਤ ਸਿੰਘ ਜੀ, ਤੇ ਉਹਨੇ ਇਹ ਆਧਾਰ ਕਾਰਡ ਬਣਾਇਆ ਜੀ ਜਾਅਲੀ ਰਲ ਕੇ ਜੀ। ਉਹ
ਇਸ ਸੰਬੰਧ 'ਚ ਤੁਸੀਂ ਕੋਈ ਦਰਖਾਸਤ ਦਿੱਤੀ ਸੀ?
ਅਸੀਂ ਡੀਸੀ ਸਾਹਿਬ ਤੇ ਦਰਖਾਸਤ ਦਿੱਤੀ ਸੀ ਜੀ। ਉਹਦੇ ਵਿੱਚ ਕੋਈ ਹਜੇ ਤੱਕ ਸੁਣਵਾਈ ਨਹੀਂ ਹੋਈ ਜੀ।
ਨਹੀਂ, ਪਰਚਾ ਵੀ ਦਰਜ ਹੋਇਆ ਤੁਹਾਡੇ ਕੋਲ?
ਪਰਚਾ ਦਰਜ ਹੋਇਆ ਜੀ ਪੰਜ ਜਣਿਆਂ ਤੇ, ਪਰ ਤਿੰਨਾਂ ਨੂੰ ਗ੍ਰਿਫਤਾਰ ਕੀਤਾ ਜੀ। ਜਿਹੜਾ ਮੁੱਖ ਦੋਸ਼ੀ ਹੈ ਨੰਬਰਦਾਰ ਤੇ ਜਿਹੜਾ ਗਵਾਹ ਜੀ, ਉਹਨਾਂ ਨੂੰ ਨਹੀਂ ਇਹ ਗ੍ਰਿਫਤਾਰ ਕੀਤਾ ਜੀ।
ਕਿੰਨਾ ਕੁ ਟਾਈਮ ਹੋ ਗਿਆ?
ਇਹ 26 ਤਰੀਕ ਦੀ ਗੱਲ ਹੈ ਜੀ, ਪਿਛਲੇ ਮਹੀਨੇ ਦੀ ਜੀ।
ਹਾਲੇ ਤੱਕ ਬੰਦੇ ਗ੍ਰਿਫਤਾਰ ਤੇ ਹੁਣ ਇੱਕ ਕੋਈ ਹੋਰ ਵੀ ਜ਼ਮਾਨਤ ਨਿਕਲੀ?
ਹਜੇ ਤੱਕ ਬੰਦੇ ਗ੍ਰਿਫਤਾਰ ਨਹੀਂ ਹੋਏ। ਇੱਕ ਹੋਰ ਜ਼ਮਾਨਤ ਨਿਕਲੀ ਜੀ, ਹਾਂਜੀ ਹਾਂਜੀ। ਅਸੀਂ ਜਦੋਂ ਜਮਾਬੰਦੀ ਕਰਾਈ, ਇੱਕ ਜ਼ਮਾਨਤ ਹੋਰ ਨਿਕਲੀ ਹੈ ਜੀ।
ਉਹ ਹੋਰ ਨੰਬਰਾਂ ਦੀ ਹੈ?
ਹਾਂਜੀ, ਉਹ ਹੋਰ ਨੰਬਰ ਦੇ, ਹਾਂਜੀ ਹਾਂਜੀ।
ਉਹ ਹੋਰ ਨੰਬਰਾਂ?
ਇਹਨਾਂ ਬੰਦੇ ਨੇ ਕਰਾਈ ਹੈ ਜੀ, ਅਰਸ਼ਦੀਪ ਸਿੰਘ ਨੇ ਤੇ ਇਹ ਨੰਬਰਦਾਰ ਨੇ ਜੀ, ਦਲਜੀਤ ਸਿੰਘ ਨੰਬਰਦਾਰ ਹੈ ਜੀ। ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਜੀ ਸਾਨੂੰ ਇਨਸਾਫ ਦਿੱਤਾ ਜਾਵੇ, ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਹੋਵੇ ਜੀ ਤੇ ਸਾਡੀ ਜਮਾਬੰਦੀ ਉੱਤੋਂ ਖਾਰਜ ਕੀਤੀ ਜਾਵੇ ਜੀ, ਜ਼ਮਾਨਤ ਖਾਰਜ ਕੀਤੀ ਜਾਵੇ ਜੀ।
ਇਹ ਪਿੰਡ ਟਹਿਣੇ ਜਿਹੜਾ 222 ਨੰਬਰ ਮੁਕੱਦਮਾ ਸਾਡੇ ਸਿਟੀ ਫਰੀਦਕੋਟ ਵਿਖੇ ਦਰਜ ਕਰ ਲਿਆ ਸੀ 420 ਦੇ ਅੰਡਰ ਸੈਕਸ਼ਨ 420 ਚ। ਉਹਦੇ ਵਿੱਚ ਜਿਹੜੇ ਚਾਰ ਦੋਸ਼ੀਆਂ ਦਾ ਇਹਦੇ ਵਿੱਚ ਆਏ ਸੀ ਵੀ ਜਿਨ੍ਹਾਂ ਨੇ ਗਲਤ ਡਾਕੂਮੈਂਟਸ ਤਿਆਰ ਕਰਕੇ, ਆਧਾਰ ਕਾਰਡ ਤਿਆਰ ਕਰਕੇ ਜਿਹੜੀ ਬੇਲ ਕਰਵਾਈ ਸੀ। ਉਸ ਦੇ ਵਿੱਚ ਅਸੀਂ ਹੁਣ ਤਿੰਨ ਦੋਸ਼ੀਆਂ ਨੂੰ ਜਿਹੜੇ ਇਹਦੇ ਵਿੱਚ ਅਰੈਸਟ ਪਾ ਚੁੱਕੇ ਹਾਂ। ਜਿਹੜਾ ਦੋਸ਼ੀ ਇੱਕ ਰਹਿ ਗਿਆ, ਉਹਨੂੰ ਜਲਦੀ ਅਸੀਂ ਅਰੈਸਟ ਕਰ ਲਾਂਗੇ ਤੇ ਜਿਹੜਾ ਨਾ ਬਣਦਾ ਇਨਸਾਫ ਦਵਾਵਾਂਗੇ। ਇਹਦੇ ਵਿੱਚ ਕੋਈ ਪੁਲਿਸ ਵੱਲੋਂ ਜਿਹੜੀ ਪ੍ਰੋਪਰ ਕਾਰਵਾਈ ਕੀਤੀ ਜਾਵੇ।
ਜਿਹੜੀ ਇੱਕ ਹੋਰ ਪੈਰੋਲ ਦਾ ਪਤਾ ਲੱਗਿਆ ਜੀ ਗੁਰਬਾਈ ਦਾ, ਉਹਦੇ ਤੇ ਵੀ ਕਾਰਵਾਈ?
ਹਾਂ, ਇਹੋ ਜਿਹੀ ਅਜੇ ਤੱਕ ਸਾਡੇ ਕੋਲ ਕੋਈ ਇਹੋ ਜਿਹੀ ਦਰਖਾਸਤ ਨਹੀਂ ਆਈ ਤੇ ਕੋਈ ਉਸ ਨਾਲ ਰਿਲੇਟਡ ਹੋਏਗੀ, ਉਹ ਵੀ ਅਸੀਂ ਉਹਨੂੰ ਵਿੱਚ ਬਿਲਕੁਲ ਧਿਆਨ ਚ ਲਿਆਵਾਂਗੇ।